ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕੱਦੂ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੀ ਬਰਫੀ ਹੈ ਬਹੁਤ ਹੀ ਜ਼ਿਆਦਾ ਹੈਲਦੀ ਵੀ ਹੁੰਦੀ ਹੈ ਤੇ ਟੇਸਟੀ ਵੀ ਹੁੰਦੀ ਹੈ। ਬਿਲਕੁਲ ਹਲਵਾਈ ਦੇ ਤਰੀਕੇ ਦੇ ਨਾਲ ਆਪਾਂ ਇਹ ਬਰਫੀ ਬਣਾਵਾਂਗੇ। ਕਿਹੜੀ ਚੀਜ਼ ਆਪਾਂ ਕਿੰਨੀ ਮਾਤਰਾ ਦੇ ਵਿੱਚ ਲੈਣੀ ਹੈ, ਇਹ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਡਿਟੇਲ ਨਾਲ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਕੱਦੂ ਦੀ ਬਰਫੀ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਕੱਦੂ ਦੀ ਬਰਫੀ ਬਣਾਉਣ ਦੇ ਲਈ ਆਪਾਂ ਇਹ ਕੱਦੂ ਲਏ ਆ। Weight ਦੇ ਹਿਸਾਬ ਨਾਲ ਇਹ 900 ਗ੍ਰਾਮ ਹੈ। ਕੱਦੂ ਆ ਜਿਹੜੇ ਬਿਲਕੁਲ ਕੱਚੇ ਹੋਣੇ ਚਾਹੀਦੇ ਆ, ਪੱਕੇ ਨਹੀਂ ਹੋਣੇ ਚਾਹੀਦੇ। 400 ਗ੍ਰਾਮ ਆਪਾਂ ਖੋਆ ਲਿਆ। ਇਹ ਜਿਹੜਾ ਖੋਆ ਆਪਾਂ ਘਰੇ ਬਣਾਇਆ, ਪਰ ਤੁਸੀਂ ਮਾਰਕੀਟ ਵਾਲਾ ਖੋਆ ਵੀ ਲੈ ਸਕਦੇ ਹੋ। 230 ਗ੍ਰਾਮ ਚੀਨੀ, ਜੇਕਰ ਮਿੱਠਾ ਤੁਹਾਨੂੰ ਘੱਟ ਪਸੰਦ ਹੈ ਤਾਂ ਤੁਸੀਂ ਚੀਨੀ ਘੱਟ ਵੀ ਲੈ ਸਕਦੇ ਹੋ। 80 ਗ੍ਰਾਮ ਦੇਸੀ ਘਿਓ ਤੇ 5-6 ਆਪਾਂ ਇਲਾਇਚੀਆਂ ਲਈਆਂ ਸੀ, ਉਹਨਾਂ ਦੇ ਦਾਣੇ ਕੱਢ ਕੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕੁੱਟ ਕੇ ਲਿਆ। ਤੇ ਆਪਾਂ ਜੈਲ Food ਕਲਰ ਲਿਆ, ਜੇਕਰ ਇਹ ਤੁਹਾਡੇ ਕੋਲ ਹੈ ਤਾਂ ਤੁਸੀਂ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਇੱਕ ਗੱਲ ਹੋਰ ਹੀ, ਕਈ ਭੈਣ ਭਰਾ ਕਹਿ ਦਿੰਦੇ ਆ ਕਿ ਤੁਸੀਂ ਇਸ ਨੂੰ ਕੱਦੂ ਕਿਉਂ ਬੋਲਦੇ ਹੋ, ਇਹ ਘੀਆ ਹੁੰਦਾ ਹੈ। ਪਰ ਦੇਖੋ ਜੀ, ਹਰੇਕ ਇਲਾਕੇ ਦੀ ਜਿਹੜੀ ਬੋਲੀ ਹੈ ਅਲੱਗ-ਅਲੱਗ ਹੁੰਦੀ ਹੈ। ਕਿਸੇ ਇਲਾਕੇ ਵਿੱਚ ਇਸ ਨੂੰ ਕੱਦੂ ਕਿਹਾ ਜਾਂਦਾ ਤੇ ਕਿਸੇ ਇਲਾਕੇ ਵਿੱਚ ਘੀਆ, ਪਰ ਸਾਡੇ ਮਾਲਵੇ ਵਿੱਚ ਇਸ ਨੂੰ ਕੱਦੂ ਹੀ ਕਿਹਾ ਜਾਂਦਾ ਹੈ, ਇਸ ਕਰਕੇ ਅਸੀਂ ਇਸ ਨੂੰ ਕੱਦੂ ਹੀ ਕਹਿੰਦੇ ਹਾਂ। ਪਰ ਪਿੱਕ ਵੇਖ ਕੇ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਹੈ ਕਿ ਅਸੀਂ ਕਿਸ ਚੀਜ਼ ਦੀ Recipe ਬਣਾ ਰਹੇ ਹਾਂ। ਸੋ ਇਸ ਕਰਕੇ ਇੰਨਾ ਕੁ ਧਿਆਨ ਰੱਖਿਆ ਕਰੋ ਕਿ ਹਰੇਕ ਇਲਾਕੇ ਦੀ ਜਿਹੜੀ ਬੋਲੀ ਹੈ ਉਹ ਅਲੱਗ-ਅਲੱਗ ਹੁੰਦੀ ਹੈ। ਤੇ ਚਲੋ ਜੀ, ਆਪਾਂ ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ। ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕੱਦੂ ਦਾ ਛਿਲਕਾ ਉਤਾਰ ਕੇ ਇਹਨੂੰ ਆਪਾਂ ਕੱਦੂਕਸ ਕਰ ਲੈਂਦੇ ਹਾਂ। ਇਸ ਤਰ੍ਹਾਂ ਪਤਲਾ ਪਤਲਾ ਛਿਲਕਾ ਹੀ ਆਪਾਂ ਉਤਾਰਾਂਗੇ, ਕਿਉਂਕਿ ਕੱਦੂ ਆ ਜਿਹੜੇ ਆਪਣੇ ਕੱਚੇ ਆ, ਇਸ ਕਰਕੇ ਤਾਂ ਮੋਟਾ ਛਿਲਕਾ ਨਹੀਂ ਉਤਰਦਾ। ਇਸ ਤਰ੍ਹਾਂ ਹਲਕਾ ਹਲਕਾ ਜਿਹਾ ਉਤਾਰ ਲੈਣਾ ਆਪਾਂ। ਕੱਦੂ ਦਾ ਛਿਲਕਾ ਉਤਾਰ ਕੇ ਆਪਾਂ ਇਹਨੂੰ ਧੋ ਕੇ ਸਾਫ਼ ਕਰ ਲਿਆ। ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ। ਕੱਦੂ ਦੇ ਜਿਹੜੇ ਬੀਜ ਹੈ ਜਾਂ ਵਿੱਚ ਜਿਹੜਾ ਇਹਦਾ ਗੁੱਦਾ ਹੈ, ਇਹ ਨਹੀਂ ਆਪਾਂ ਵਿੱਚ ਪਾਉਣਾ, ਇਹਨੂੰ ਆਪਾਂ ਬਾਹਰ ਕੱਢ ਦੇਣਾ। ਆ ਦੇਖੋ।
ਹਾਂਜੀ, ਕੱਦੂ ਆ ਜਿਹੜਾ ਆਪਾਂ ਕੱਟ ਕੇ ਤਿਆਰ ਕਰ ਲਿਆ। ਇਹਦੇ ਜਿਹੜੇ ਬੀਜ ਵਗੈਰਾ ਕੱਢ ਕੇ ਤੇ ਛਿਲਕਾ ਉਤਾਰ ਕੇ 300 ਗ੍ਰਾਮ ਆ ਜਿਹੜੀ ਇਹਦੀ ਵੇਸਟੇਜ ਨਿਕਲ ਗਈ। ਤੇ ਹੁਣ ਇਹ ਜਿਹੜਾ ਆਪਣੇ ਕੋਲ ਕੱਦੂ ਹੈ 600 ਗ੍ਰਾਮ ਬਚਿਆ ਤੇ 600 ਗ੍ਰਾਮ ਹੀ ਆਪਾਂ ਨੂੰ ਇਹਦੇ ਵਿੱਚ ਕੱਦੂ ਚਾਹੀਦਾ। ਤੇ ਹੁਣ ਆਪਾਂ ਕੱਦੂ ਨੂੰ ਕੱਦੂਕਸ ਕਰ ਲੈਂਦੇ ਹਾਂ। ਇਹ ਮੋਟੀ ਵਾਲੀ ਸਾਈਡ ਤੋਂ ਹੀ ਆਪਾਂ ਕੱਦੂਕਸ ਕਰਾਂਗੇ। ਲਓ ਜੀ, ਕੱਦੂ ਆ ਜਿਹੜਾ ਆਪਾਂ ਗ੍ਰੇਟ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਇਧਰ ਕੜਾਹੀ ਆਪਣੀ ਗਰਮ ਹੋ ਗਈ ਤੇ ਹੁਣ ਆਪਾਂ ਕੱਦੂ ਨੂੰ ਦਾ ਜਿਹੜਾ ਪਾਣੀ ਹੈ ਇਹਨੂੰ ਨਿਚੋੜਨਾ ਨਹੀਂ, ਇਸੇ ਤਰ੍ਹਾਂ ਹੀ ਆਪਾਂ ਕੜਾਹੀ ਦੇ ਵਿੱਚ ਪਾ ਦਾਂਗੇ। ਹੁਣ ਗੈਸ ਦਾ ਫਲੇਮ ਇੱਥੇ ਆਪਾਂ ਇੱਕ ਵਾਰੀ ਫੁੱਲ ਹੀ ਰੱਖਾਂਗੇ ਤਾਂ ਜੋ ਜਿਹੜਾ ਆਪਣਾ ਇਹ ਮਟੀਰੀਅਲ ਹੈ ਚੰਗੀ ਤਰ੍ਹਾਂ ਗਰਮ ਹੋ ਜਾਵੇ ਤੇ ਉਸ ਤੋਂ ਬਾਅਦ ਆਪਾਂ ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਲਾਂਗੇ। ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕਣ ਦੇਵਾਂਗੇ। ਲਓ ਜੀ, ਆਪਣਾ ਜਿਹੜਾ ਗ੍ਰੇਟ ਕੀਤਾ ਹੋਇਆ ਕੱਦੂ ਹੈ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇੱਥੇ ਗੈਸ ਦਾ ਫਲੇਮ ਹੈ ਜਿਹੜਾ ਆਪਾਂ ਮੀਡੀਅਮ ਕਰ ਲਾਂਗੇ, ਕਿਉਂਕਿ ਤੇਜ਼ ਫਲੇਮ ਤੇ ਨਹੀਂ ਆਪਾਂ ਇਹਨੂੰ ਭੁੰਨਣਾ। ਜੇਕਰ ਇਹਨੂੰ ਆਪਾਂ ਤੇਜ਼ ਫਲੇਮ ਤੇ ਭੁੰਨਾਂਗੇ ਤਾਂ ਇਹਦਾ ਪਾਣੀ ਹੈ ਜਿਹੜਾ ਜਲਦੀ ਸੁੱਕ ਜੂਗਾ ਤੇ ਫਿਰ ਆਪਣਾ ਕੱਦੂ ਹੈ ਜਿਹੜਾ ਚੰਗੀ ਤਰ੍ਹਾਂ ਗਲਣਾ ਨਹੀਂਗਾ ਤੇ ਬਰਫੀ ਹੈ ਜਿਹੜੀ ਆਪਣੀ ਖੜਮੀ ਖੜਮੀ ਜਿਹੀ ਬਣੂਗੀ। ਤੇ ਇਸ ਕਰਕੇ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਹੀ ਪਕਾਵਾਂਗੇ, ਚੰਗੀ ਤਰ੍ਹਾਂ ਇਹਦਾ ਪਾਣੀ ਸੁੱਕਣ ਦੇਵਾਂਗੇ। ਲਓ ਜੀ, 10 ਕੁ ਮਿੰਟ ਹੋ ਗਏ ਕੱਦੂ ਨੂੰ ਮੀਡੀਅਮ ਫਲੇਮ ਤੇ ਆਪਾਂ ਨੂੰ ਪਕਾਉਂਦੇ ਹੋਏ ਤੇ ਇਹਦਾ ਪਾਣੀ ਹੈ ਜਿਹੜਾ ਚੰਗੀ ਤਰ੍ਹਾਂ ਸੁੱਕ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਜਿਹੜਾ ਆਪਾਂ ਘਿਓ ਲਿਆ ਉਹ ਵੀ ਇਹਦੇ ਵਿੱਚ ਪਾ ਦਾਂਗੇ। ਮੀਡੀਅਮ ਫਲੇਮ ਤੇ ਆਪਾਂ ਕੱਦੂ ਨੂੰ 10 ਕੁ ਮਿੰਟਾਂ ਲਈ ਹੋਰ ਭੁੰਨਾਂਗੇ।
ਹੁਣ ਆਪਾਂ ਕੱਦੂ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨ ਲਿਆ। ਕੱਦੂ ਦਾ ਜਿਹੜਾ ਪਾਣੀ ਹੈ ਸੁੱਕ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਖੰਡ ਐਡ ਕਰਾਂਗੇ ਤੇ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਹੁਣ ਜਿਹੜੇ ਇਲਾਇਚੀ ਦੇ ਦਾਣੇ ਆਪਾਂ ਕੁੱਟੇ ਆ ਉਹ ਵੀ ਇਹਦੇ ਵਿੱਚ ਪਾ ਦਾਂਗੇ। ਖੰਡ ਨੇ ਆਪਣਾ ਪਾਣੀ ਛੱਡਤਾ, ਤੁਸੀਂ ਦੇਖ ਸਕਦੇ ਹੋ। ਹੁਣ ਖੰਡ ਦਾ ਜਿਹੜਾ ਪਾਣੀ ਸੁੱਕਣ ਤੱਕ ਆਪਾਂ ਕੱਦੂ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ।
ਲਓ, ਚੀਨੀ ਦਾ ਜਿਹੜਾ ਪਾਣੀ ਹੈ ਚੰਗੀ ਤਰ੍ਹਾਂ ਸੁੱਕ ਗਿਆ ਤੇ ਕੱਦੂ ਨੇ ਜਿਹੜਾ ਘਿਓ ਛੱਡਣਾ ਸ਼ੁਰੂ ਕਰਤਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ 3-4 ਡ੍ਰੌਪਸ ਗ੍ਰੀਨ Food ਕਲਰ ਦੇ ਪਾਵਾਂਗੇ।
ਤੇ ਨਾਲ ਹੀ ਆਪਾਂ ਇਹਦੇ ਵਿੱਚ ਹੁਣ ਖੋਆ ਪਾ ਦਿੰਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ। ਹੁਣ ਇਹਨੂੰ ਆਪਾਂ 5-7 ਮਿੰਟ ਹੋਰ ਭੁੰਨਾਂਗੇ। ਲਓ ਜੀ, ਮਿਕਸਚਰ ਆਪਣਾ ਜਿਹੜਾ ਬਣ ਕੇ ਚੰਗੀ ਤਰ੍ਹਾਂ ਤਿਆਰ ਹੈ, ਆਹ ਤੁਸੀਂ ਦੇਖ ਸਕਦੇ ਹੋ। ਤੇ ਗੈਸ ਆਪਾਂ ਹੁਣ ਬੰਦ ਕਰਤਾ। ਤੇ ਹੁਣ ਇਹਨੂੰ ਆਪਾਂ ਇੱਕ ਟਰੇ ਦੇ ਵਿੱਚ ਕੱਢ ਲਾਂਗੇ ਬਰਫੀ ਜਮਾਉਣ ਦੇ ਵਾਸਤੇ। ਆਹ ਆਪਾਂ ਇੱਕ ਟਰੇ ਲਈ ਹੈ, ਜੇਕਰ ਤੁਹਾਡੇ ਕੋਲ ਟਰੇ ਨਹੀਂ ਹੈ ਤਾਂ ਤੁਸੀਂ ਇਸ ਨੂੰ ਕਿਸੇ ਪਲੇਟ ਦੇ ਵਿੱਚ ਵੀ ਕੱਢ ਸਕਦੇ ਹੋ। ਤੇ ਟਰੇ ਹੈ ਜਿਹੜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਗਰੀਸ ਕਰ ਲਿਆ, ਇਹਦੀਆਂ ਚਾਰੋਂ ਸਾਈਡਾਂ ਵੀ ਆਪਾਂ ਚੰਗੀ ਤਰ੍ਹਾਂ ਗਰੀਸ ਕਰ ਲਈਆਂ ਤੇ ਨੀਚੋਂ ਵੀ ਇਹਨੂੰ ਚੰਗੀ ਤਰ੍ਹਾਂ ਗਰੀਸ ਕਰ ਲਿਆ। ਤੇ ਹੁਣ ਜਿਹੜਾ ਮਿਕਸਚਰ ਹੈ, ਇਹਨੂੰ ਆਪਾਂ ਟਰੇ ਦੇ ਵਿੱਚ ਕੱਢ ਲੈਂਦੇ ਹਾਂ। ਹੁਣ ਆਪਾਂ ਸਪੈਚੂਲਾ ਦੀ ਮਦਦ ਨਾਲ ਹੀ ਇਹਨੂੰ ਥੋੜ੍ਹਾ ਜਿਹਾ ਫੈਲਾ ਲਾਂਗੇ, ਕਿਉਂਕਿ ਗਰਮ ਹੈ, ਹੱਥ ਅਜੇ ਇਹਨੂੰ ਲੱਗਦਾ ਨਹੀਂ। ਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਹੱਥ ਦੇ ਨਾਲ ਵੀ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ। ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਿਆ। ਤੇ ਹੁਣ ਆਪਾਂ ਇਹ ਲਏ ਆ ਬਦਾਮ, ਬਦਾਮਾਂ ਨੂੰ ਆਪਾਂ ਇਸ ਤਰ੍ਹਾਂ ਪਤਲਾ ਪਤਲਾ ਕੱਟ ਲਿਆ ਤੇ ਉਹ ਵੀ ਆਪਾਂ ਇਹਦੇ ਉੱਪਰ ਪਾ ਦਾਂਗੇ। ਜੇਕਰ ਤੁਸੀਂ ਇਸ ਦੇ ਉੱਪਰ ਚਾਂਦੀ ਦਾ ਵਰਕ ਲਗਾਉਣਾ ਚਾਹੁੰਦੇ ਹੋ ਤਾਂ ਉਹ ਵੀ ਲਗਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਹੱਥ ਦੇ ਨਾਲ ਹੀ ਥੋੜ੍ਹਾ ਜਿਹਾ ਸੈੱਟ ਕਰ ਦਿੰਦੇ ਹਾਂ।
ਲਓ ਜੀ, ਤੇ ਹੁਣ ਇਹਨੂੰ ਆਪਾਂ ਫਰਿੱਜ ਦੇ ਵਿੱਚ ਨਹੀਂ ਰੱਖਣਾ ਤੇ ਬਾਹਰ ਹੀ ਆਪਾਂ ਰੂਮ ਟੈਂਪਰੇਚਰ ਤੇ ਇਹਨੂੰ ਆਪਾਂ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਟਿੱਕੀਆਂ ਕੱਟਾਂਗੇ। ਲਓ ਜੀ, ਮਿਕਸਚਰ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਪੀਸ ਕੱਟ ਲੈਂਦੇ ਹਾਂ। ਲਓ ਜੀ, ਹੁਣ ਨਾਈਫ ਦੀ ਹੈਲਪ ਦੇ ਨਾਲ ਆਪਾਂ ਇਹ ਜਿਹੜੇ ਪੀਸ ਹੈ ਚੱਕ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਰਫੀ ਆਪਣੀ ਬਣ ਕੇ ਤਿਆਰ ਹੋਈ ਹੈ। ਲਓ ਜੀ, ਬਰਫੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਤੋੜ ਕੇ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਹੈਲਦੀ ਤੇ ਟੇਸਟੀ ਕੱਦੂ ਦੀ ਬਰਫੀ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਸੋ ਤੁਹਾਨੂੰ ਮੇਰੀ ਅੱਜ ਦੀ ਇਹ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।